ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆ cotton ਦੇ ਸੂਟ ਹੋਣਗੇ, cotton ਦਾ ਹੀ ਦੁਪੱਟਾ ਹੋਏਗਾ, ਬਹੁਤ ਸੋਹਣਾ ਪਿਓਰ cotton 'ਚ ਫੈਬਰਿਕ ਰਹੇਗਾ। 670 ਰੁਪਏ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹ ਬਹੁਤ ਹੀ ਸੂਟ ਜਿਹੜੇ ਸੇਲ ਹੁੰਦੇ ਆ। ਨੈਕਸਟ ਆਹ 1490 ਦੇ ਪੰਜ ਸੂਟ ਮਿਲਣਗੇ, ਇਹ ਸਪੈਸ਼ਲ ਅੱਜ ਡਿਸਕਾਊਂਟ ਲਾਇਆ ਇਹਦੇ ਵਿੱਚ। ਨੈਕਸਟ ਆਹ ਵਾਲੇ cotton ਦੇ ਸੂਟ ਹੋਣਗੇ, ਆਲ ਓਵਰ 5 ਮੀਟਰ ਸੂਟ ਰਹੇਗਾ, 499 ਰੁਪਏ ਪ੍ਰਾਈਸ ਰਹੇਗਾ। ਜਿੰਨੇ ਵੀ ਸੂਟਾਂ ਦਾ ਆਪਾਂ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ, ਇਹਨਾਂ ਦੀ ਸ਼ਿਪਿੰਗ ਜਿਹੜੀ ਹੈ ਫ੍ਰੀ ਆ। ਸ਼ਿਪਿੰਗ ਦੇ ਕੋਈ ਵੀ ਤੁਹਾਨੂੰ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਇਹਨਾਂ 499 ਪ੍ਰਾਈਸ ਰਹੇਗਾ, ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗੀ। ਬਹੁਤ ਸੋਹਣੇ ਇਹ ਵੀ ਸੂਟ ਹੈ ਜੀ। ਨੈਕਸਟ ਆਹ ਵਾਲੇ ਪਿਓਰ cotton ਦੇ ਸੂਟ ਆ ਗਏ ਜੀ, 598 ਰੁਪਏ ਪ੍ਰਾਈਸ ਰਹੇਗਾ। ਠੀਕ ਹੈ ਜੀ, 2.5 2.5 ਮੀਟਰ ਦੀ ਕੱਟ ਰਹੇਗੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈ ਜੀ। ਪਿਓਰ cotton ਦੇ ਵਿੱਚ ਇਹਦੇ ਵਿੱਚ ਵੀ ਕਲਰ ਕਾਫੀ ਕਲੈਕਸ਼ਨ ਹੈਗੀ ਆ। ਚੈੱਕ ਕਰੀ ਚਲੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਹੈਗੇ, ਡਿਫਰੈਂਟ ਜਿਹੀ ਚੀਜ਼ ਹੈ ਜੀ। ਨੈਕਸਟ ਆ ਵੀ ਪਿਓਰ cotton ਦਾ ਹੀ ਫੈਬਰਿਕ ਰਹੇਗਾ, ਬਾਟਮ ਤੇ ਇਹਦੇ ਵਰਕ ਰਹੇਗਾ। ਨੈਕਸਟ ਆ ਵਾਲਾ ਵੀ ਫੈਬਰਿਕ ਸੇਮ ਪਿਓਰ cotton 'ਚ ਰਹੇਗਾ, ਇਹਦੇ ਬਾਟਮ ਨਾਲ ਰਹੇਗੀ ਚਿਕਨ ਦੀ। ਨੈਕਸਟ ਆ ਵਾਲਾ ਵੀ ਪਿਓਰ cotton ਦੇ ਸੂਟ ਹੋਣਗੇ, ਨਾਲ ਮਸਲੀਨ cotton ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲਾ ਪਿਓਰ cotton ਦਾ ਸੂਟ ਰਹੇਗਾ, ਟੈਬੀ ਦਾ ਨਾਲ ਦੁਪੱਟਾ ਰਹੇਗਾ, ਸੌਫਟ ਵਾਲਾ ਦੁਪੱਟਾ ਹੋਏਗਾ ਜੀ। ਨੈਕਸਟ ਆ ਵਾਲੇ ਵੀ ਪਿਓਰ cotton ਦੇ ਹੀ ਸੂਟ ਹੋਣਗੇ, ਸੌਫਟ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਵੀ ਪਿਓਰ cotton 'ਚ ਹੋਣਗੇ, ਨਾਲ ਬਾਟਮ ਇਹਨਾਂ ਦੇ ਚਿਕਨ ਦੀ ਆ। ਨੈਕਸਟ ਆ ਵਾਲੇ ਕੈਮਰਿਕ cotton ਦੇ ਸੂਟ ਹੈ ਜੀ, ਬਹੁਤ ਸੋਹਣੇ, 2.5 2.5 ਮੀਟਰ ਦੀ ਇਹਨਾਂ ਦੀ ਵੀ ਕੱਟ ਹੈ ਜੀ। ਬਹੁਤ ਵਧੀਆ ਲਾਈਟ ਜਿਹਾ ਸ਼ੇਡ ਆ, ਜਿੱਦਾਂ ਭੈਣਾਂ ਹੁਣ ਸਮਰਸ ਦੇ ਅਕੋਰਡਿੰਗ ਲਾਈਟ ਸ਼ੇਡ ਪਸੰਦ ਕਰਦੀਆਂ। ਇਹਨਾਂ ਦੇ ਵਿੱਚ ਆਪਾਂ ਸਪੈਸ਼ਲ ਆਫਰ ਲਾਈ, ਅਗਰ ਤੁਸੀਂ ਇੱਕ ਸੂਟ ਲੈਂਦੇ ਆ ਤਾਂ ਤੁਹਾਨੂੰ 650 ਰੁਪਏ ਪ੍ਰਾਈਸ ਲੱਗੇਗਾ। ਅਗਰ ਤੁਸੀਂ ਇਹ ਤਿੰਨ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਇਹ 'ਚ ਡਿਸਕਾਊਂਟ ਸਪੈਸ਼ਲ ਮਿਲੇਗਾ। ਅਗਰ ਤੁਸੀਂ ਸੂਟ ਇਹ ਬਾਏ ਕਰਨਾ ਚਾਹੁੰਦੇ ਆ ਤਿੰਨ, ਤਾਂ ਤੁਸੀਂ ਸਕਰੀਨ ਤੇ ਨੰਬਰ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਕਿ ਕਿੰਨਾ ਪ੍ਰਾਈਸ ਲੱਗੇਗਾ ਤੇ ਸਪੈਸ਼ਲ ਡਿਸਕਾਊਂਟ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ। ਜਲਦੀ ਤੋਂ ਜਲਦੀ ਕੋਈ ਵੀ ਕਲਰ ਤਿੰਨ ਸਿਲੈਕਟ ਕਰ ਲਓ ਤੇ ਸਕਰੀਨਸ਼ਾਟ ਲੈ ਲਓ ਤੇ ਆਰਡਰ ਬੁੱਕ ਕਰਵਾ ਦਿਓ। ਨੈਕਸਟ ਆਹ ਵਾਲੇ ਇਹ ਡਿਫਰੈਂਟ ਹੈ, ਇਹਨਾਂ ਵਿੱਚ ਵੀ ਸੇਮ ਇਹੀ ਆਫਰ ਆ, ਬਟ ਇਹ ਅਲੱਗ ਤੁਸੀਂ ਸਿਲੈਕਟ ਕਰਨੇ, ਉਹ ਵਾਲੇ ਅਲੱਗ ਕਰਨੇ ਆ। ਹੈ ਸੇਮ ਇਹ ਵੀ ਕੈਮਰਿਕ cotton ਦੇ ਵਿੱਚ ਹੀ ਹੈ ਜੀ। ਬਹੁਤ ਸੋਹਣੀ ਕਲਰ ਕਲੈਕਸ਼ਨ ਹੈ ਜੀ, ਲਾਈਟ ਜਿਹੇ ਸ਼ੇਡ ਹੈਗੇ ਆ, ਸਮਰਸ ਦੇ ਅਕੋਰਡਿੰਗ ਜਿੱਦਾਂ ਭੈਣਾਂ ਲਾਈਕ ਕਰਦੀਆਂ ਕਲਰ, ਉੱਦਾਂ ਦੇ ਹੀ ਲੈ ਕੇ ਆਏ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਨੈਕਸਟ ਆਹ ਵਾਲੇ ਪਿਓਰ ਵਿਸਕੋਜ਼ ਲਿਲਨ ਦੇ ਵਿੱਚ ਸੂਟ ਹੈ ਆਪਣੇ ਕੋਲ। ਨੈਕਸਟ ਆਹ ਵਾਲੇ ਪਿਓਰ ਕੈਮਰਿਕ cotton ਦੇ ਸੂਟਾਂ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਫੋਰ ਸਾਈਡ ਜਿਹੜੀ ਹੈ ਲੈਸ ਲੱਗੀ ਹੋਏਗੀ। ਸੂਟ ਤੇ ਵੀ ਬਹੁਤ ਸੋਹਣੀ ਔਰਗੈਂਜ਼ਾ ਦੀ ਦੂਸਰੀ ਲੈਸ ਲਗਾ ਕੇ ਬਹੁਤ ਸੋਹਣਾ ਸੂਟ ਨੂੰ ਰੈਡੀ ਕੀਤਾ ਹੋਇਆ, ਫਰਨਿਸ਼ਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਜੀ।
ਕਲਰ ਦੇਖੋ, ਡਿਫਰੈਂਟ ਜੀ ਕਲਰ ਹੈ ਜੀ, ਯੂਨੀਕ ਜੇ। ਨੈਕਸਟ ਆਹ ਵਾਲੇ ਆਪਣੇ ਕੋਲ ਆ ਗਏ ਵਰਕ ਵਾਲੇ ਸੂਟ, ਠੀਕ ਹੈ। ਸਭ ਦਾ ਡਿਫਰੈਂਟ ਡਿਫਰੈਂਟ ਵਰਕ ਰਹੇਗਾ, ਡਿਫਰੈਂਟ ਹੀ ਪ੍ਰਾਈਸ ਰਹੇਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਇਹਨਾਂ 'ਤੇ ਸਪੈਸ਼ਲ ਡਿਸਕਾਊਂਟ ਲਾਇਆ, ਜਿਹੜੇ ਇਹ 3000 ਦੇ ਸੂਟ ਹੈ ਜੀ, ਇਹ 1600-1700 ਦੇ ਲਗਾਏ ਹੋਏ ਆ।